ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਹ ਡਾਇਲੋਗ ਹੁੰਦਾ ਆਪਣਾ ਪਹਿਲਾਂ।
ਹਾਂਜੀ, ਸਤਿ ਸ਼੍ਰੀ
ਤੇ ਅੱਜ ਆਪਣਾ ਸਾਥ ਦੇਣਗੇ ਹਰਸ਼, ਜਿਨ੍ਹਾਂ ਦਾ ਗੁੱਟ ਪਹਿਲਾਂ ਵੀ ਤੁਹਾਨੂੰ ਬਲੌਗ 'ਚ ਦਿਖਾਇਆ ਕਿਸੇ 'ਚ ਆਪਾਂ
ਹਰਸ਼। ਹਾਈ ਟੁੱਟਿਆ ਹੈ। ਆਹੋ, ਪਹਿਲਾਂ ਤਾਂ ਦੀਵਾਲੀ ਵਾਲੇ ਦਿਨ।
ਦੀਵਾਲੀ ਵਾਲੇ ਦਿਨ ਆ, ਇਹਦਾ ਗੁੱਟ ਹਜੇ ਤੱਕ ਨਹੀਂ ਠੀਕ ਹੋਇਆ। ਤੇ ਕੋਮਲ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਵਤਾਰ ਜੀ, ਤੇ ਅਵਤਾਰ ਨੇ ਜਾਣਾ ਇੰਡੀਆ, ਇਸ ਕਰਕੇ ਅਸੀਂ ਆਏ ਹਾਂ ਗਲੋਬੋ ਕੱਪੜੇ ਲੈਣ।
ਸਤਿ ਸ਼੍ਰੀ ਅਕਾਲ ਜੀ।
ਇਹ ਤੋਂ ਬਾਅਦ ਚੈਂਤਰੋ ਵੀ ਜਾਵਾਂਗੇ। ਅੱਜ ਤੁਹਾਨੂੰ ਇਦਾਂ ਹੀ ਘੁੰਮਣ ਫਿਰਨ ਦਾ ਬਲੌਗ ਹੀ ਆ, ਮਤਲਬ CREMONA। ਤੇ ਚੱਲੀਏ ਵਧੀਆ ਅੱਗੇ ਨੂੰ ਆ ਜਾਓ।
ਹੋਰ ਚੱਲੀਏ।
ਹੁਣ ਗਲੋਬੋ ਜਾ ਕੇ ਦਿਖਾਉਂਦੇ ਆ ਤੁਹਾਨੂੰ ਮਿੱਤਰੋ। ਕੱਪੜਾ ਲੀੜਾ ਲੈ ਲਈਏ ਮਾੜਾ ਮੋਟਾ। ਆ ਗਿਆ ਚੈਨ ਵਾਲੀ ਮਾਰਕੀਟ, ਉਹ ਹੈਗੀ ਆ ਖਾਣ ਪੀਣ ਵਾਲੀ ਮਾਰਕੀਟ, ਆਹ ਸੈਂਟਾਂ ਸੂੰਟਾਂ ਵਾਲੀ, ਉਹ ਗਲੋਬੋ ਆ ਗਈ। ਸਾਰੀਆਂ ਜੀ ਘੁੰਮ ਜਾਣਾ ਹੁਣ ਅਸੀਂ। ਇਦੋਂ ਬਾਅਦ ਜਾਵਾਂਗੇ CITY CENTRE CREMONA ਦਾ। ਅੱਜ ਤੁਹਾਨੂੰ ਚੈਂਤਰੋ ਦਿਖਾਉਣਾ ਨਾਈਟ ਵਿਊ। ਤੇ ਥੋੜੀ ਮੋਟੀ ਸਜਾਵਟ ਵੀ ਕਰਨ ਲੱਗ ਗਏ ਕਿਉਂਕਿ ਨਤਾਲੇ ਆ ਰਿਹਾ, ਯਾਨੀ ਕਿ ਕ੍ਰਿਸਮਸ। ਮੀਂਹ ਵੀ ਪੈ ਰਿਹਾ ਵੈਸੇ ਤਾਂ। ਕੀ ਗੱਲ ਕੂੰਕੜੇ ਜੇ ਫਿਰਦੇ ਹੋ? ਕੋਈ ਨਹੀਂ, ਇੰਡੀਆ ਨਹੀਂ ਇੰਨੀ ਠੰਡ ਹੋਣੀ।
ਭਾਜੀ ਉਹ ਲੈ ਕੇ ਦੇਖ ਦੇਖ ਦੇਖ।
ਲੈ ਮਿੱਤਰੋ, ਟੋਪੀ ਆ ਗਈ ਪਸੰਦ ਇਹਨਾਂ ਨੂੰ। ਮਾੜਾ ਜਿਹਾ ਲਾ ਕੇ ਲੈ ਯਾਰ, ਆਹ ਦੇਖ ਨਵਾਨ ਸੰਧੂ ਵਾਲੀ ਉਹੀ ਆ ਓਏ। ਆਏ ਹਾਏ ਓਏ, ਇੱਧਰ ਮੂੰਹ ਕਰੀ। ਉਹ ਵਧੀਆ ਲੱਗਦੀ ਆ। ਉਹ ਛਤਰੀਆਂ ਲੈ ਜਾ ਇੰਡੀਆ। ਮੈਂ ਕਹਿੰਦਾ ਛੱਡ ਪਰੇ ਤੂੰ ਸਾਰਾ। ਉਹ ਜਿਹੜਾ ਕ੍ਰਿਸਮਸ ਵਾਲਾ ਬਾਬਾ ਨਹੀਂ ਹੁੰਦਾ, ਉਹ ਕੱਪੜੇ ਪਾ ਕੇ ਜਾਈਂ ਲਾਲ, ਦੇਖੀ ਸਾਰੇ ਦੇਖਣਗੇ ਤੈਨੂੰ ਏਅਰਪੋਰਟ ਤੇ। ਕਿ ਕੱਲੇ ਕੱਲੇ ਬੰਦੇ ਦਾ ਧਿਆਨ ਜਾਊ, ਐ ਨਹੀਂ ਪਤਾ ਤੇਰੇ ਤੋਂ ਟੌਫੀਆਂ ਮੰਗਣ ਲੱਗ ਜਾਣ ਉੱਤੇ। ਤੇ ਲਓ ਵੀ ਮਿੱਤਰੋ, ਇਹ ਹੈਗੇ ਚਾਈਨਾ ਵਾਲੀ ਮਾਰਕੀਟ। ਆ ਇਹਨਾਂ ਦੇ ਵਧੀਆ ਆਇਆ ਓਏ ਸਕਾਫ ਜੇ ਐਤਕੀ ਗਲੇ ਗੋਲੇ ਜੇ ਪਾਉਣ ਵਾਲੇ। ਆ ਟੋਪੀ ਤਾਂ ਲੱਭ ਗਈ, ਲੈ ਉਹ ਲੈ ਕੇ ਦਿਖਾਈ, ਲਈ ਮਾੜੀ ਟੋਪੀ ਅਵਤਾਰ ਦੇ ਲਈ।
ਆ ਲੈ ਕੇ ਅਵਤਾਰ। ਅਵਤਾਰ ਤੂੰ ਲੈ।
ਅਵਤਾਰ ਰਿਹਾ ਟੋਪੀ ਦੇ ਤਾਂ ਸਹੀ, ਉਹ ਤੇ ਜਾ ਕੇ ਦੇ ਯਾਰ ਉੱਥੇ।
ਨਹੀਂ,
ਲੈ ਲਾ ਟੋਪੀ, ਲੈ ਟੋਪੀ ਵੀ ਆ ਯਾਰ ਬਾਬੇ ਵਾਲੀ। ਆਇਆ ਬਾਬੇ ਜਚੇਗਾ ਪੂਰਾ, ਤੈਨੂੰ ਮੈਂ ਕਹੀ ਆ ਨਾ, ਲੈ ਜਾ ਤੂੰ ਇਹ।
ਛੋਟੀ ਆ ਬਾਈ।
ਆ ਕੀ ਆ ਓਏ, ਆ ਤਾਂ ਸਾਰਾ ਕੋਈ ਢੱਕ ਲਿਆ। ਚੱਲ ਆ ਜਾਓ ਅੱਗੇ ਹੁਣ।
ਤੇ ਤੇਰੇ ਲਈ ਲੈ ਕੇ ਜਾਣਾ ਫਿਰ।
ਆਹ ਦੇਖੋ ਕੌਣ ਸਕਾਫ ਜੇ ਹੁਣ ਸਾਰੇ ਇਹਨਾਂ ਦੇ ਸੋਹਣੇ ਆਏ ਹੋਏ ਆ ਕਿਤੇ। ਲੈਣਾ ਗਲਮੇ ਚ ਪਾਉਣ ਵਾਲਾ। ਆਹ ਨਹੀਂ, ਆਹ ਗੱਲਾਂ ਨਹੀਂ ਕਰਨੀਆਂ। ਅਵਤਾਰ ਨੂੰ ਟੋਪੀ ਲੈ ਕੇ ਦੇ ਪਹਿਲਾਂ ਲੈਦਰ ਦੀ ਓਏ।
ਓਏ ਆਹ ਵਧੀਆ ਨਹੀਂ ਓਏ ਇਹਨਾਂ
ਕੁੜੀਆਂ ਵਾਲੀਆਂ ਦੇਖੀ ਜਾਂਦੇ ਹੋ ਚੀਜ਼ਾਂ ਤੁਸੀਂ। ਇਹੋ ਜਿਹਾ ਤਾਂ ਆਪਣੇ ਕੋਲ ਹੈਗਾ ਆਹ ਰੰਗ ਜਿਹਾ ਤਾਂ।
ਕਮਲ ਨੂੰ ਲੈ ਕੇ ਦੇਣਗੇ, ਕੋਮਲ ਨੂੰ, ਕੋਮਲ ਨੂੰ।
ਕਮਲ ਨਵਨੀਤ ਨੂੰ। ਆਹ ਲੋ ਵੀ ਸਤਾਲੇ ਸਤਾਲੇ ਗਈ ਜਾਂਦਾ। ਨਤਾਲਿਆਂ ਦਾ ਕੰਮ ਅੱਜ ਕੱਲ੍ਹ ਪੂਰਾ ਚੱਲ ਰਿਹਾ। ਮੈਂ ਵੀ ਯਾਰ ਬਟੂਆ ਦੇਖਣਾ, ਬਟੂਆ ਇਹਨਾਂ ਦੇ ਇੱਥੇ ਪਏ ਹੁੰਦੇ ਆ। ਜਾ ਦੇਖੀਏ, ਬਟੂਆ ਵੀ ਲੈ ਲਈਏ ਮਿੱਤਰੋ। ਆਹ ਤਾਂ ਬੁੜੀਆਂ ਵਾਲੇ ਨੇ ਯਾਰ, ਇੱਧਰ ਪਏ ਹੋਣੇ ਬੰਦਿਆਂ ਵਾਲੇ। ਬੁੜੀਆਂ ਵਾਲੇ ਆ ਬਟੂਏ ਸਾਰੇ ਆ ਬੰਦਿਆਂ ਨੇ।
ਮੁੰਡਿਆਂ ਵਾਲੀ ਆਹ ਵਾਲੀ।
ਕਿਆ ਬਾਤ ਹੈ। ਬਟੂਆ ਵੈਸੇ ਤਾਂ ਮੇਰੇ ਕੋਲ ਹੈਗਾ, ਪਰ ਇੰਡੀਆ ਮੈਂ ਕਿਹੜਾ ਯਾਰ ਜਾਣਾ।
ਇੰਡੀਆ ਦਾ ਵਧੀਆ ਮਿਲ ਜਾਣਾ।
ਕਿਆ ਬਾਤ ਹੈ। ਉਹ ਕਿੱਧਰ ਗਿਆ? ਉਹ ਇਕੱਲਾ ਹੀ ਕਿਸੇ ਪਾਸੇ ਨਿਕਲ ਗਿਆ।
ਉਹ ਠੀਕ ਹੈ।
ਉਹ ਫਿਰਦਾ ਪਰੇ, ਕੱਪੜਾ ਲੀੜਾ ਲੈਂਦਾ ਫਿਰਦਾ ਬਈ। ਅੱਜ ਤਾਂ ਲੈ ਕੇ ਜਾਊਗਾ ਉਹਨਾਂ ਕੋਲ। ਆ ਜਾਓ। ਤੂੰ ਦੱਸ ਜੇ ਕੋਈ ਲੈਣਾ ਇੱਥੋਂ।
ਨਹੀਂ ਵੀਰ ਜੀ।
ਆਹ ਲੈ ਓਏ, ਆਹ ਦੇਖੀ ਅਵਤਾਰ, ਚੀਜ਼ ਮਿਲ ਗਈ, ਚਮਕਣਾ ਐ ਪਤਾ ਲੱਗਦਾ ਵੀ ਆਇਆ ਕਿਤੋਂ। ਜਾਂ ਚੱਟਾ ਲੈ ਲਾ ਦੇ। ਇਹ ਤਾਂ ਦੇਖ ਕੇ ਰਾਤ ਨੂੰ ਕਿਸੇ ਨੇ ਭਾਜਿਆ ਕਰਨਾ ਵੀ ਭੂਤਾਂ ਆ ਗਈਆਂ ਰਾਹ 'ਚ।
ਕੱਪੜਾ ਵੀ ਉਦਾਂ ਦਾ ਹੀ ਚਮਕਦਾ ਚਮਕਦਾ ਜਿਹਾ।
ਲੋ ਮਿੱਤਰੋ, ਮੁੰਡੇ ਜੁੱਤੀਆਂ ਦੇਖਦੇ ਹੋਏ, ਕਿਆ ਬਾਤ ਹੈ। ਆ ਕੀ ਲਿਆ
ਇਹ ਘੋੜੇ ਦੀ ਲੱਤ ਆ।
ਘੋੜੇ ਦੀ ਗੱਲ।
ਓਏ? ਪਾਈ ਮੜੀ ਇਧਰ ਇਧਰ ਆ ਗਈ।
ਲੰਬਾ ਯਾਰ ਬਹੁਤ ਛੋਟਾ ਪਿਆ ਇਹਦਾ।
ਬਾਪੇ ਜੱਚਦਾ ਪੂਰਾ ਐਨ, ਮੈਂ ਕਹਿੰਦਾ ਲੈ ਲਾ ਓਏ, ਪਤਾ ਲੱਗਿਆ ਕਰੂ, ਨਾਲ ਟੌਪ ਪਾ ਲਿਆ ਕਰੀ।
ਨਹੀਂ ਪਰੇ ਕੁੜੀ ਬਣਾਣਾ।
ਹੂੰ ਵੀ ਕੁੜੀਆਂ ਵਾਲੇ ਪੋਰਸ਼ਨ 'ਚ ਹੀ ਆਇਆ ਵੀਰੇ ਤੂੰ ਘੁੰਮ ਫਿਰ ਕੇ, ਕੱਪੜੇ ਤੇਰੇ ਉਹਨਾਂ ਵਾਲੇ ਹੀ ਆਉਂਦੇ ਆ।
ਮੈਂ ਕੋਟ ਪਾਇਆ, ਹੁਣ ਬੂਟ ਵੀ ਪਾਉਣੇ ਆ।
ਆਹ ਦੇ ਆ ਕੀ ਲਈ ਫਿਰਦਾ ਓਏ? ਟੈਚੀ ਟੂਚੀ ਵਧੀਆ ਨੇ ਇਹਨਾਂ ਦੇ।
ਇਹ ਦੂਜੇ ਪੇਪਰ ਪਾਉਣ ਵਾਲਾ।
ਆਹ ਦੇ ਆ ਜਿਹਦੀਆਂ ਕੁੜੀਆਂ ਦਾ ਬਾਈ ਕੱਦ ਛੋਟਾ ਲਿਜਾ ਸਕਦੀਆਂ ਨੇ, 3 ਇੰਚ ਦੀ ਹੀਲ।
ਉਹਦਾ ਨੂੰ ਗਲੇ ਤੇ ਰੱਖਣ ਵਾਲਾ ਲੈ ਜੀ ਸਰਾਣਾ ਜਿਹਾ। ਓਏ ਇਹ ਤੁਹਾਡੇ ਮਿਲਦੇ ਆ।
ਵੱਡੀਆਂ ਵੀ ਆਹ ਦੇ ਇੱਧਰ ਵੱਡੀਆਂ ਪਈਆਂ। ਉਹ ਇਹ ਚ ਨਿੱਘ ਬਹੁਤ ਨੇ ਦਾ ਉਹ ਨਾ ਆਹ ਚੀਜ਼ ਚ ਓਏ। ਉਹਨਾਂ ਨੇ ਇੰਨੀ ਮਹਿੰਗੀ ਵੀ ਨਹੀਂ, 20 ਦਾ ਦੇਖ।
ਘਰੇ ਪਾਉਣ ਨੂੰ ਸਹੀ ਨੀ।
ਘੈਂਟ ਆ ਚੀਜ਼ ਦਾ ਨਾ।
ਜੇ ਪਤਲੀ ਹੁੰਦੀ ਨਾ ਘਰੇ ਪਾਉਣ ਨੂੰ ਸਹੀ ਸੀ, ਪਰ ਕੁੜੀਆਂ ਦੇ ਆ।
ਆ ਉਹੀ ਕਹਿੰਦਾ ਹੁਣ
ਦੇਖ ਲਓ ਜੇ ਕਿਸੇ ਨੂੰ ਗਿਫਟ ਚਾਹੀਦਾ ਭੇਜ ਦਿੰਦੇ।
ਦੱਸ ਦੇ ਬਈ, ਹਰਸ ਨੂੰ ਸੰਪਰਕ ਕਰ ਲੈ ਜੇ ਕਿਸੇ ਨੂੰ ਗਿਫਟ ਚਾਹੀਦਾ।
ਬਹੁਤ ਪੈਸੇ ਆ।
ਉਹ ਦੇਖ ਕਿੱਡੀ।
ਲੋ ਮਿੱਤਰੋ, ਦੋ ਜੋੜੇ ਲੈ ਲਏ ਆਪਾਂ ਜੁੱਤੀਆਂ ਦੇ, ਕਿਆ ਬਾਤ ਹੈ। ਆ ਇੱਧਰ ਵੀ ਪਈਆਂ ਸੀ ਉਹ ਚੱਪਲਾਂ ਜੀਆਂ, ਇਹੋ ਜਿਹੀਆਂ ਨਿੱਕੀਆਂ ਜਿਹੀਆਂ ਚੱਪਲਾਂ ਲੈਤੀਆਂ ਮਿੱਤਰੋ। ਕਿਆ ਬਾਤ ਹੈ, ਕਿਆ ਬਾਤ ਹੈ। ਵੈਸੇ ਉਹ ਜ਼ਿਆਦਾ ਸੋਹਣੀਆਂ ਜਿਹੜੀਆਂ ਆਪਾਂ ਲੈਤੀਆਂ ਮੈਨੂੰ ਲੱਗਦਾ।
ਇਹ ਦੂਜੀਆਂ ਇਹਨਾਂ ਦੇ ਉੱਪਰ ਆ।
ਵੈਸੇ ਉਹ ਦੇ ਉਹ ਵੀ ਇੱਧਰ ਵੀ ਪਏ ਆ ਕੋਲ ਸਿੱਧਾ ਜਿਹੇ ਸਿਸਟਮ ਵਾਲੇ, ਭਾਲੂ ਜਿਹੇ ਵਾਲੇ।
ਇਹ ਜ਼ਿਆਦੇ ਆ ਭਾਰੇ ਵੱਧ ਆ।
ਹਾਂ, ਇਹਦਾ ਫਲਫੀ ਜਿਹਾ ਜ਼ਿਆਦਾ ਕੰਮ ਆ। ਦਰਖਤ ਲੈ ਜਾ ਓਏ ਨਤਾਲਿਆਂ ਵਾਲਾ ਘਰ ਨੂੰ, ਘਰਾਂ ਮੂਹਰੇ ਜਾ ਕੇ ਲਾ ਦੀ।
ਘਰ ਸਵਾਰ ਹੋ ਜਾਵੇ ਇੰਨਾ ਬਹੁਤ ਦਰਖਤ ਸਵਾਰ ਨੇ ਤੇ ਮੈਂ।
ਆਹ ਦੇਖੋ ਰੰਗ ਦੇ ਕਿਹੜੇ ਚੱਕਦਾ, ਫਿਰ ਕਹਿੰਦਾ ਮੈਨੂੰ ਕੁੜੀਆਂ ਕੰਨੀ ਲੈ ਕੇ ਜਾਂਦੇ ਆ।
ਇਹ ਹਾਂ ਓਏ ਕਿਸੇ ਨੇ ਲੈ ਕੇ ਜਾਣਾ ਤਾਂ ਦੇਖੇ ਆ।
ਚਲੋ ਬਾਬੇ ਬਿੱਲ ਕਰਾਈਏ, ਨਿਕਲੀਏ ਇੱਥੋਂ, ਇਹ ਤੋਂ ਬਾਅਦ ਗਲੋਬੋ ਕੰਨੀ ਨੂੰ ਵਧੀਏ।
ਓਏ ਆ ਨਾ ਗਿਫਟ ਕਰਦਾ ਤੂੰ ਬੂੜੇ।
ਉਹ ਸ਼ੀਸ਼ੇ ਜੀ ਦੇਖ ਲਾ ਵੀ।
ਕਿਆ ਬਾਤ ਹੈ ਓਏ, ਆਹ ਲੈ ਕੇ ਜਾ, ਹਿਟਲਰ ਹੀ ਲੱਗਦਾ, ਸਹੁੰ ਲੱਗੇ। ਕੋਈ ਹਿਟਲਰ ਸਮਝ ਕੇ ਤੈਨੂੰ ਚੱਕ ਨਾ ਲਵੇ। ਲੈ ਮਿੱਤਰੋ, ਅਵਤਾਰ ਦਸਤਾਨੇ ਦੇਖ ਰਿਹਾ ਬਾਪੂ ਜੀ ਲਈ।
ਜੱਸੇ ਕਾਫੀ ਆ ਨੋਰਮਲ ਜੀ।
ਤੂੰ ਗੁੱਟ ਦੂਜਾ ਨਾ ਕਢਾ ਲਈ ਓਏ, ਆ ਵੀ ਹਿਟਲਰ ਵਾਲੀ ਹੋਈ ਆ, ਲਈ ਮਾੜੀ ਸਰ ਤੇ।
ਪਰੇ ਮੈਂ ਨਹੀਂ ਮੰਨਦਾ ਅਵਤਾਰ ਦੇ।
ਬਲੈਨ ਲੈ ਲਾ ਉਹਦੇ ਬਈ।
ਲੋਕ ਵੀ ਆ ਪਸੰਦ ਨੇ।
ਲੈ ਮਿੱਤਰੋ, ਮਾਡਲ ਚੈੱਕ ਕੀਤੇ ਜਾ ਰਿਹਾ, ਬੂਟ ਅਵਤਾਰ ਨੇ ਲੈਣੇ, ਕੋਮਲ ਉੜੀ ਹੋਈ ਪਾਵਾ ਦੇਖੀ। ਕੋਮਲ ਇੱਥੇ ਰੱਖ।
ਆਹ ਦੇਖ
ਐਡੀਡਾਸ, ਪਿਊਮਾ, ਚੈਂਪੀਅਨ, ਉਹਨੇ ਤਿੰਨ ਡਿਸਾਈਡ ਕੀਤੇ, ਹੁਣ ਤਿੰਨਾਂ ਚੋਂ ਦੇਖਦੇ ਆ ਕਿਹੜੇ।
ਇੱਕ ਆਹ।
ਆਹ ਕਿੱਧਰੋਂ ਕੱਢ ਲੈ ਗਲੇ ਜੀ।
ਐਡੀਡਾਸ ਦਾ ਦੇਖ
ਜਾਂ ਤੁਰ ਕੇ ਦਿਖਾ ਕੋਮਲ, ਫਿਰ ਅਸੀਂ ਦੇਖੇ ਫਿਰ ਅਵਤਾਰ ਤੈਨੂੰ ਤੁਰਦੇ ਨੂੰ, ਫੇਰ ਇਹ ਦੱਸੂਗਾ ਵੀ ਕਿਹੜੇ ਪਸੰਦ ਨੇ। ਜਾਂ ਗੇੜਾ ਦੇ ਗਿਆ ਪਰੇ ਨੂੰ, ਪਰੇ ਆ ਮਾੜਾ ਤੁਰ ਕੇ ਆ ਪਰੇ। ਇੱਧਰਲੀ ਸਾਈਡ ਰੱਖ ਬੂਟ, ਇੱਧਰਲੀ ਸਾਈਡ।
ਓਏ ਰੁਕ ਜੀ ਇੱਧਰ ਹੀ।
ਹਾਂ ਚੱਲ ਆਇਆ ਟੇਢਾ ਐਂ ਤੁਰ ਕੇ ਐਂ ਪੈਰ ਰੱਖ, ਫਿਰ ਸਾਨੂੰ ਪਤਾ ਵੀ ਲੱਗੇ। ਹਾਂ ਆ ਦੇ ਅਵਤਾਰ ਆ ਜਾਂਚਦੇ ਆ ਬਾਈ, ਗੱਲ ਬਣ ਰਹੀ ਆ।
ਬਣਦੀ ਆ।
ਹਾਂ ਆ ਵੀ ਪਾ ਕੇ ਗੇੜਾ ਦੇ,
ਇਹਦਾ
ਮੇਰੇ ਅਜੇ ਪੈਂਟ ਦੂਜੀ ਪਾਈ ਵੀ ਆ ਨਾ।
ਇੱਕ ਆਹ ਕਿਹੜਾ ਦੇ ਦੇ।
ਇੱਕ ਆ ਐਡੀਡਾਸ ਪਾ ਕੇ ਗੇੜਾ ਦੇ, ਸਾਰੇ ਪਾ ਕੇ ਗੇੜਾ ਦੇ ਦੇ। ਆ ਐਡੀਡਾਸ ਵਾਲੇ ਮਤਲਬ ਜ਼ਿਆਦਾ ਜਚਣਗੇ,
ਆਹ ਨੰਬਰ ਵੀ ਇਹਦਾ ਕਿੱਦਾਂ ਹੈ?
ਉਹ ਪਿਊਮਾ ਵਾਲੇ ਆ। ਐਡੀਡਾਸ ਚ ਨੰਬਰ ਦੇਖ ਲੈ ਹੈਗਾ ਤੇਰਾ।
40 ਨੰਬਰ ਆ।
ਐਡੀਡਾਸ ਤਾਂ ਆਉਂਦੀ ਨਹੀਂ ਮੈਂ।
ਐਡੀਡਾਸ ਜ਼ਿਆਦਾ ਸੋਹਣੇ ਲੱਗਦੇ ਕੋਲ ਫਾਬ ਦੇ ਐਡੀਡਾਸ। ਦੇਖ ਇੱਧਰ ਸ਼ੀਸ਼ੇ ਦੇਖ,
45 ਆ।
ਆ ਜ਼ਿਆਦਾ ਸੋਹਣੇ ਲੱਗਦੇ ਆ।
ਐਡੀਡਾਸ ਜ਼ਿਆਦਾ ਸੋਹਣੇ ਲੱਗਦੇ ਬਾਬਾ ਪੇ। ਐਡੀਡਾਸ ਹੀ ਡਨ ਕਰਨ ਲੱਗਿਆ ਅਵਤਾਰ ਨੂੰ, ਡਨ ਕਰਕੇ ਤੋਰਨਾ ਇੰਡੀਆ ਪੂਰਾ ਐਨ।
ਓਏ ਆਹ ਦੇਖ, ਓਏ ਆਹ ਦੇਖ ਐਡੀਡਾਸ।
ਮਿਲ ਗਿਆ ਨੰਬਰ ਇੱਕ ਇਹਦੇ। ਅਵਤਾਰ ਨੰਬਰ ਕਿੰਨਾ ਆਉਂਦਾ? 47 48 12 13 ਨੰਬਰ ਆਉਂਦਾ ਇੰਡੀਆ ਵਾਲਾ, 13 ਨੰਬਰ ਬਣਵਾਉਣੇ ਪੈਂਦੇ ਇਹਨੂੰ ਤਾਂ।
46। ਨੰਬਰ ਹੀ ਹੈ ਜੀ। ਨਹੀਂ, 12 ਨੰਬਰ ਇੰਡੀਆ ਦਾ 12 ਨੰਬਰ।
ਲਓ ਜੀ, ਕਹਿੰਦੇ ਧੱਕੇ ਟੇਡੇ ਖਾਂਦੇ ਮੁੰਡੇ ਪਹੁੰਚ ਗਏ ਈਪਰ ਕੂ। ਇੱਕ ਤਾਂ ਜਗ੍ਹਾ ਯਾਰ ਇੱਥੇ ਸਾਡੇ CREMONA ਦੇਖਣ ਵਾਲੀ, ਤੇ ਇੱਕ ਆਹ ਬੰਦਾ ਹੋ ਗਿਆ, ਇੱਕ ਉਹ ਬੰਦਾ ਹੋ ਗਿਆ। ਇਹਨਾਂ ਨੂੰ ਫੋਨ ਹੀ ਆਏ ਰਹਿੰਦੇ ਆ, ਪਤਾ ਨਹੀਂ ਕਿੱਧਰ ਕਿੱਧਰ ਲਾਉਂਦੇ ਆ ਫੋਨ ਇਹ। ਹੁਣ ਅਸੀਂ ਲੈਫਟ ਰਾਹੀਂ ਜਾਵਾਂਗੇ ਉੱਪਰ ਤੇ ਇੱਥੇ ਆ ਕੇ ਦੇਖਦੇ ਹਾਂ ਜੇ ਕੋਈ ਮਿਲੂਗਾ ਅਵਤਾਰ ਵਾਸਤੇ। ਇੰਡੀਆ ਦੇ ਜਾਣ ਵਾਸਤੇ ਮੁੰਡਾ ਸ਼ਾਪਿੰਗ ਕਰ ਰਿਹਾ, ਬਹੁਤ ਹੀ ਜ਼ਿਆਦਾ ਸ਼ਾਪਿੰਗ ਕੀਤੀ।
ਬੂਟ ਲੈਣ ਗਏ, ਬੂਟ
ਸ਼ਾਪਿੰਗ ਕਿੱਦਣ ਦੀ ਚੱਲ ਰਹੀ ਆ। ਬੂਟ ਇਹਦੇ ਨੰਬਰ ਆਉਂਦਾ ਬਾਬੇ 47 47 ਨੰਬਰ, ਮਤਲਬ 12 ਨੰਬਰ ਅੱਧੇ ਦਾ ਮਤਲਬ ਬੂਟ ਹੀ ਨਹੀਂ ਮਿਲਦਾ। ਉੱਤੋਂ ਮੀਂਹ ਆ ਗਿਆ ਯਾਰ, ਅਸੀਂ ਇਹ ਚੈਂਤਰੋ ਜਾਣਾ ਘੁੰਮਣ, ਮੀਂਹ 'ਚ ਪਤਾ ਨਹੀਂ ਕੀ ਹੱਲ ਕਰਾਂਗੇ ਚੈਂਤਰੋ ਦਾ।
ਮੇਰੇ ਤਾਂ ਮਿਲਿਆ ਦੂਜਾ।
ਆ ਜਾਓ, ਲੈਫਟ ਆਪਣੀ ਹੈ ਮਿੱਤਰੋ, ਆ ਜਾਓ ਆ ਜਾਓ ਆ ਜਾਓ ਆ ਜਾਓ, ਇੱਧਰਲੇ ਗੇਟ ਲੰਘ ਜਾਓ ਅੱਗੇ।
ਸਾਲਾ ਪੱਟ ਕੇ ਨਾ ਗਏ।
ਕਿੰਨਾ ਨੰਬਰ ਨੱਪਿਆ?
0।
0। ਫੇਰ ਸਹੀ ਆ। ਇਹਦਾ ਮੁੰਡਾ ਸਿੱਖ ਗਿਆ, ਸਿੱਖ ਗਿਆ। ਉਹ ਬਰਫ ਵਾਲੇ ਤੇ ਤਲਕਣਾ ਵਾ ਜਿਹੜਾ ਇੱਧਰ ਲੱਗਿਆ ਹੋਇਆ।
ਨਹੀਂ ਭਾਜੀ, ਗੁੱਟ ਤੜਾਇਓ, ਹੁਣ ਲੱਤਾਂ ਨਹੀਂ ਤੜਾਣੀਆਂ। ਪਰ ਭਾਈ ਕੁੰਡੇ ਹੋ ਗਏ ਜਾਈਏ।
ਪੱਗਾਂ ਖੋਲਿਆ
ਇੱਥੇ ਤੇਰੀ ਫੋਟੋ ਦਿਖਾਉਣਾ ਤੈਨੂੰ ਮੈਂ।
ਉਤਾਰ ਦਿੱਤੇ
ਇਹ ਕਿੱਧਰ ਗਿਆ? ਉਹ ਬੈਠਾ ਹਰਸ਼। ਆ ਜਾਓ, ਦੋ ਮਾਰਕੀਟਾਂ ਆਪਣੀਆਂ ਇੱਥੇ, ਪੋਲੈਂਡ ਬੀਅਰ ਬਰਸਕਾ, ਬਸ ਇਹਨਾਂ ਦੋਨਾਂ ਹੀ ਦੇਖਣਾ ਮੇਰਾ ਜੀ ਚੱਲਿਆ।
ਸਹੀ ਪਾਇਆ ਪਿਆ।
ਚੱਕ ਅਵਤਾਰੇ, ਬੂਟ ਡਨ ਹੋ ਗਿਆ।
ਚਲ ਗਏ ਵੇਲੀ ਪਿੱਛੇ ਨੂੰ।
ਦੇ ਦਾ ਦੂਰੋਂ ਹੀ ਦਿਖਦੇ ਆ ਯਾਰ, ਹਰੇਕ ਚੀਜ਼ ਤੈਨੂੰ ਉਹੀ ਦਿਖਾਉਣੀ ਜਿਹੜੀ ਦੂਰੋਂ ਦਿਖੇ। ਲਾਲ ਪਜਾਮਾ, ਹਰੀ ਸ਼ਰਟ, ਪੀਲੀ ਟੋਪੀ, ਆਹ ਬੂਟ।
ਸਾਈਜ਼ ਦੇਖ ਲਓ ਬਸ। ਆ ਕੀ ਆ ਨਾਲਾ ਪਾਤਾ, ਨਾਲਾ ਪਾਤਾ।
ਓਏ ਬਾਬੇ ਕਿੱਡੇ ਕਿੱਡੇ ਆ ਓਏ। ਰੱਖ ਦੋ ਇਹਨੂੰ, ਹੱਥ 'ਚ ਫੋਨ ਆ ਮੇਰੇ। ਓਏ ਆ ਰੱਖੀ ਆ ਕੇ ਯਾਰ, ਰੱਖ ਦੇ। Thank you very much. ਆਹ ਬੈਗ ਬਾਬੇ ਮੈਂ ਲੈ ਕੇ ਗਿਆ। ਓਏ ਸਾਰੀਆਂ ਚੀਜ਼ਾਂ ਡਿੱਗੀ ਜਾਂਦੀਆਂ ਹੱਥੋਂ।
ਇਹ ਪੈਂਟ ਚੈੱਕ ਕਰ।
ਪੈਂਟ ਆਹ ਓਏ ਲੈ, ਚੀਜ਼ਾਂ ਤੈਨੂੰ ਨਾਈਸ ਡਨ ਕਰਾਉਣੀਆਂ ਨੇ। This is my today look guys. Yes yes yes. ਚਲ ਆਜੋ, ਲੈਣਾ ਤੁਸੀਂ ਕੌਣ ਨਹੀਂ, ਜਾਂ ਆਹ ਲੈ ਜਾਓ ਆਹ ਦੇ। ਜੱਸੂ ਇਹ ਜੀ ਕਾਲੀ ਪਾਏ ਗਿਆ। ਕਿਆ ਬਾਤ ਹੈ, ਕਿਆ ਬਾਤ ਹੈ। ਬੂਟ ਇਹਨਾਂ ਕੋਲ ਸਾਰੇ ਹੀ ਆਏ ਆ, ਉਹ ਫੀਤਿਆਂ ਵਾਲੇ।
ਵੱਡੇ ਵੱਡੇ ਵੀ ਹੀ ਆ।
ਟੋਪੀ ਵੀ ਮਿਲ ਗਈ ਲਾਲ ਰੰਗ ਦੀ ਉਹਦੇ ਵਿੱਚ।
ਅਗਲਾ ਲੈ
ਹਾਂ, ਆ ਵੀ ਘੈਂਟ ਵਾਲਾ।
ਬੈਗ ਦੇ ਨਾ ਉਦੋਂ ਲੈ ਕੇ ਆਇਆ ਤੂੰ।
ਸੋਹਣਾ। ਚਲ ਆਜੋ ਵਧੀਆ ਅੱਗੇ ਨੂੰ ਯਾਰ, ਇੱਥੋਂ ਤੁਸੀਂ ਕੌਣ ਨਹੀਂ ਲੈਣਾ। ਆਹ ਲੈ ਚਲੋ, ਘਰੇ ਰੱਖ ਲਾਂਗੇ ਕੱਦਾ ਜਿਹਾ। ਵਧੀਆ ਵਧੀਆ ਬਾਬਿਓ, ਆਜੋ ਆਜੋ। ਪੈਂਟ ਆ ਵੀ ਸੋਹਣੀ ਆ ਓਏ, ਦੇਖ ਕਿਉਂ।
ਪਾਈਓ ਵਧੀਆ ਲੱਗਣੀ ਯਾਰ।
ਆਓ
ਨਾਲਾ ਪਿੰਕ ਜਿਹਾ ਪਾ ਲਵੇ।
ਨਾਲ ਪਿੰਕ ਰੰਗ ਦਾ ਆਹ। ਬੱਲਾ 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 ਬੱਲਾ, ਇੰਨਾ ਕੱਪੜਾ, ਇੰਨਾ ਕੱਪੜਾ। ਜਾਂ ਇੱਕ ਆਹ ਲੈ ਜਾ, ਥੱਲੇ ਕੁਛ ਨੇ ਬਾਈ, ਕੱਲਾ ਹੀ ਪਾ ਕੇ ਲੰਘ ਜੀ। ਓਏ ਇੱਕ ਸੈੱਟ ਮੈਂ ਇਹਨੂੰ ਕਿਹਾ ਆ ਕੱਲਾ ਕੋਟ ਲੈ ਜਾ, ਕੁਛ ਪਾਉਣ ਦੀ ਲੋੜ ਨਹੀਂ, ਕੱਲਾ ਹੀ ਬਾਜੀ।
ਕੱਚੀ ਨਾ ਪਾ ਕੇ।
ਆ ਜਾ, ਅਜੇ ਤੱਕ ਲੰਘੇ ਵੀ ਨਹੀਂ ਅਸੀਂ। ਲੋ ਮਿੱਤਰੋ, ਅਵਤਾਰ ਨੇ ਆ ਵੀ ਲੈਤਾ ਇੱਕ ਇਨੋ ਟਾਈਪ ਚੀਜ਼ ਹੁੰਦੀ ਹੈ, ਮੂੰਹ 'ਚ ਰੱਖੋ ਝੱਗ ਜੀ ਬਣ ਜਾਂਦੀ, ਜਿਹੜਾ ਆਪਣਾ ਇਨੋ ਆਉਂਦਾ ਹੁੰਦਾ ਉਹ ਚੀਜ਼ ਆ। ਹੋਰ ਕੀ ਲੈਦਾ? ਚਾਕਲੇਟ ਦਾ ਲੈ ਕਹਿੰਦਾ ਮੁੰਡੇ ਨੇ, ਕਿ ਆ ਬਾਤ ਹੈ, ਚਾਕਲੇਟ ਵਾਲਾ ਹੋ ਗਿਆ ਮੁੰਡਾ। ਫਰਾਈਏ ਵੇਲਾ, ਆ ਜਾਓ ਆ ਜਾਓ। ਲੋ ਵੀ ਕਹਿੰਦੇ ਮੁੰਡੇ ਆ ਗਏ, ਗੱਡੀ ਲਾਤੀ ਪਾਰਕਿੰਗ। ਕਹਿੰਦੇ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਆ ਜਾ ਇਹ ਸੀਕੂਰੇਸ ਵਾਲਿਆ, ਇੱਥੇ ਕੌਣ ਇੱਥੇ ਲਾਈਆਂ ਹੋਈਆਂ ਸਾਰੀਆਂ, ਇਹ ਕਿਹੜਾ ਗਏ ਪੈਟਰੋਲ ਪੰਪ ਵਾਲਿਆਂ ਦੀਆਂ ਹੋਈਆਂ ਸਾਰੀਆਂ ਖੜੀਆਂ। ਕਹਿੰਦੇ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ, ਫਿਰ ਜਾਵਾਂਗੇ ਚੈਂਟਰੋ ਨੂੰ, ਪਹਿਲਾਂ ਪੇਟ ਪੂਜਾ ਕਰ ਲਈਏ। ਕੀ ਖਾਏਗਾ?
ਜੋ ਮਿਲ ਗਿਆ ਖਾ ਲਾਂਗੇ।
ਜੋ ਮਿਲ ਤਾਂ ਬਹੁਤ ਕੁਝ ਹੋਣਾ।
ਪੀਜ਼ਾ ਹੀ ਖਾਵਾਂਗੇ। ਨਹੀਂ ਨਹੀਂ, ਪੀਜ਼ਾ ਹੀ ਖਾਵਾਂਗੇ ਤਾਂ ਸਾਲਾ।
ਕੀ ਖਾਏਗਾ? ਲੈ ਮਿੱਤਰੋ ਪੀਜੇ ਆ ਜਾਓ ਨੇ, ਦੋ ਕਬਾਬ ਵਾਲੇ, ਇੱਕ ਭਟੂਰੇ ਵਾਲਾ। ਪੈ ਜੋ ਹੁਣ, ਪੈ ਜੋ,
ਟੁੱਟ ਗਏ।
ਇਹ ਪੀਣ ਨੂੰ ਤਾਂ ਲੈ ਆਈਏ।
ਚੱਕ ਦੋ। ਪੀਣ ਕੋਕਾ, ਮੇਰਾ ਗਲਾ ਖਰਾਬ ਆ, ਮੈਂ ਕਹਿੰਦਾ ਪਾਣੀ ਨਾ ਲੈ ਲਈਏ।
ਬਾਹਰ ਮੀਂਹ ਪੈਂਦਾ, ਮੀਂਹ ਦਾ ਪਾਣੀ ਪੀ ਲਿਓ।
ਮੈਂ ਕਹਿੰਦਾ ਬਾਅਦ ਚ ਲੈ ਲਾਂਗੇ ਖਾ ਕੇ।
ਕੀ ਪੀਣਾ ਬਾਈ? ਕੋਕ। ਗਲਾ ਤੇਰਾ ਖਰਾਬ ਆ, ਤੂੰ ਕੋਕ ਪੀਣਾ। ਚੱਲ ਦੇਖਦੇ ਆ ਕੀ ਪੀਣਾ, ਖਾ ਲਓ ਪਹਿਲਾਂ। ਲੋ ਮਿੱਤਰੋ, ਕਹਿੰਦੇ ਗੱਡੀ ਲਾਤੀ ਸੀ ਪਾਰਕਿੰਗ ਉੱਥੇ, ਤੇ ਮੀਂਹ ਵੀ ਆ ਜੁਗਿਆ। ਹੁਣ ਮੁੰਡੇ ਜਾ ਰਹੇ ਨੇ CITY CENTRE, ਮਤਲਬ ਚੈਂਟਰੋ ਵੱਲ ਨੂੰ। ਦੇਖਣੀ ਆਏ ਆ ਵੀ ਨਤਾਲਿਆਂ ਦੀ ਇਹਨਾਂ ਨੇ ਸਜਾਵਟ ਕੀਤੀ ਕੋਈ ਕਹੀਏ ਮਾੜਾ ਜਿਹਾ ਕਿ ਇੱਥੇ ਦਾ ਪ੍ਰਧਾਨ ਉਹ ਕਿਹੜਾ ਪ੍ਰਧਾਨ ਮੰਤਰੀ ਕਹੀ ਜਾਂਦਾ, MLA ਕਿਹੜਾ CREMONA ਦਾ ਪਤਾ ਨਹੀਂ, ਫਿਰ ਉਹਨੂੰ ਕਹਿ ਦੂਗਾ ਹਰਸ਼ ਦੀ ਜਾਣ ਪਛਾਣ ਹੈਗੀ ਵੀ ਸਜਾਵਟ ਕਰ ਬਾਈ ਮਾੜੀ ਮੋਟੀ, ਜ਼ਿੰਮੇਵਾਰੀ ਲਾਈ ਆ ਹੁਣ ਬਾਦਲ ਸਾਹਿਬ ਹੁਣ।
ਲੈ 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 ਲੈ, ਫੋਨਾਂ ਚੋਂ ਨਹੀਂ ਨਿਕਲਦੇ, ਤੁਹਾਨੂੰ ਦੱਸਿਆ ਹੀ ਨਾ, ਇਹ ਦੋ ਬੰਦੇ ਵੇਲੇ ਫੋਨਾਂ ਵਾਲੀ ਆ ਸਾਡੇ। ਮਿੱਤਰੋ, ਮੀਂਹ ਪੈ ਰਿਹਾ, ਲੋਕ ਤਾਂ ਲੋਕ ਕਹਿਣਗੇ ਵੀ ਇਹਨਾਂ ਦੇ ਕੀ ਹਿੱਲ ਪਈ ਆ। ਹੁਣ ਹੋਣਾ ਵੀ ਨਹੀਂ ਉੱਥੇ ਕੋਈ, ਕਹੋਗੇ ਮੀਂਹ ਪੈ ਰਿਹਾ ਹੈਗਾ, ਮੀਂਹ ਪੈਂਦੇ ਤੁਹਾਨੂੰ ਪਤਾ ਹੀ ਆ। 12 ਵਾਲਾ ਪ੍ਰੋਗਰਾਮ ਇੱਥੇ ਸਾਰਾ। ਤੇ ਪੀਜ਼ਾ ਨਾਲ ਮੁੰਡੇ ਪੂਰੇ ਲੇੜ ਲਏ, ਐਂਡ ਵਾਲਾ ਪੀਸ ਮਸਾਂ ਹੀ ਖਾਦਾ। ਕਿਆ ਬਾਤ ਆ, ਇੱਥੇ ਵੀ ਤੇਰੇ ਬਾਈ ਨੇ ਰੀਲ ਬਣਾਈ ਹੋਈ ਆ ਕੰਧ ਜੀ ਤੇ, ਜਗ੍ਹਾ ਕੋਈ ਨਹੀਂ ਛੱਡੀ ਰੀਲ ਵਾਲੀ। ਉੱਥੇ ਮੈਂ ਕੋਰਸ ਕਰਕੇ ਗਿਆ ਸੀ ਉਹਦਾ, ਜਦੋਂ ਮੈਂ ਪਾਣੀ ਫੀਚਰ 'ਚ ਕੰਮ ਕਰਦਾ ਸੀ। ਆਹ ਜਿਹੜੇ ਕੋਰਸ ਹੁੰਦੇ ਆ ਆਪਣੇ ਡਾਕਟਰੀ ਵਾਲੇ ਨਹੀਂ, ਦੂਜੇ ਸੀ ਕੁਰੇਸਾ। ਲੈ ਵੀ ਮਿੱਤਰੋ, ਸੈਂਟਰ ਹੋ ਗਿਆ ਤੋਂ ਸਟਾਰਟ, ਲੜੀਆਂ ਲਵਾ ਤੀਆਂ। ਮੈਂ ਪਹਿਲਾਂ ਹੀ ਕਹਿੰਦੇ ਮੈਂ ਹਰਸ਼ ਨੇ ਆਉਣਾ, ਲੜੀਆਂ ਲਾ ਦਿਓ ਸਾਰੇ ਜਣੇ।
ਹਾਂਜੀ।
ਤੇ ਤੂੰ ਪਹਿਲੀ ਵਾਰ ਆਇਆ CREMONA ਸੈਂਟਰੋ?
ਹਾਂ, ਪਹਿਲੀ ਵਾਰ ਆਇਆ।
ਬਾਅਦ ਯਾਦ ਕਰ ਲਾ ਰਾਹ, ਇੱਥੇ ਤੂੰ ਫਿੰਗਰ ਕਰਾਉਣ ਵੀ ਆਉਣਾ। ਉਹ ਜਿਹੜਾ ਗੇਟ ਨਹੀਂ ਦਿਖ ਰਿਹਾ ਤੈਨੂੰ ਉਹ ਵਾਲਾ, ਉਹ ਉੱਥੇ ਹੀ ਫਿੰਗਰ ਹੁੰਦੇ ਆ, ਉੱਥੇ ਹੀ ਸਜੋਰਨੋ ਮਿਲਣੀ ਆ ਤੈਨੂੰ। ਤੇ ਲੜੀਆਂ ਤੇਰੇ ਸਵਾਗਤ ਤੇ ਆਪਾਂ ਲਵਾ ਤੀਆਂ, ਪਹਿਲੀ ਵਾਰ ਆਇਆ ਨਾ ਤੂੰ ਤਾਂ ਕਰਕੇ ਆ ਜਾ। ਹਜੇ ਅੱਗੇ ਜਾ ਕੇ ਹੋਰ ਦਰਖਤਾਂ ਦਰੁਖਤ ਵੀ ਲਵਾਏ ਹੋਏ ਆ ਆਪਾਂ। ਆਹ ਦੇਖ ਲਓ ਬਾਬੇ, ਆ ਠੰਡ ਹੀ ਨਹੀਂ ਮੰਨਦਾ, ਪਾ ਕੇ ਫਿਰ ਭਾਈ ਆ ਗਿਆ। ਆ ਇਹਨਾਂ ਦਾ ਮੇਨ ਮਿਊਜ਼ੀਅਮ ਆ, ਇੱਥੇ ਗੋਲੀਆਂ ਵੀ ਚੱਲੀਆਂ ਹੋਈਆਂ ਮਿਊਜ਼ੀਅਮ ਤੇ। ਇੱਧਰ ਸਕੂਲ ਵੀ ਹੈਗਾ ਇੱਕ, ਕਿਹੜਾ ਇੱਧਰ ਕੀ ਆ ਉਹਦਾ ਨਾਂ ਸਕੂਲ ਆ ਜਿਹੜਾ ਇੱਧਰ, ਚੱਲ ਕੋਈ ਨਹੀਂ, ਅਸੀਂ ਨੀ ਦੱਸਣਾ।
ਅੰਦਰ ਕਾ ਬਾਹਰ? ਕੀ? ਸਾਨੂੰ ਕੀ ਆ, ਕਿਹੜਾ ਪੜ੍ਹੇ ਅਸੀਂ।
ਹੁਣ ਕਹਿੰਦੇ ਚੀਬੀ ਆ।
ਲੈ ਮਿੱਤਰੋ, ਪਹੁੰਚ ਗਏ। ਤੇ ਇੱਥੇ ਵਾਲਾ ਜਿਹੜਾ ਘੰਟਾ ਘਰ ਆ, ਉਹ ਤੁਹਾਨੂੰ ਦੱਸ ਦਈਏ, ਇਟਲੀ ਦਾ ਸਾਰਿਆਂ ਨਾਲੋਂ ਉੱਚਾ ਘੰਟਾ ਘਰ ਆ, ਜਿਹਦਾ ਨਾਮ ਆ 300। ਉਹ ਇੱਥੋਂ ਸਾਹਮਣੇ ਦਿਖ ਜਾਣਾ, ਉਹ ਉਹਦੇ ਲਾਈਟਾਂ ਜਗ ਰਹੀਆਂ ਉਹ 'ਚ। ਉਹ ਦੇਖੋ ਮਾੜਾ ਮਾੜਾ ਧੁੰਦ 'ਚ ਦਿਖ ਰਿਹਾ ਹੈਗਾ, ਕਿਆ ਬਾਤ ਹੈ। ਚਾਨਣੀ ਚਾਨਣ, ਲੜੀਆਂ ਹੀ ਲੜੀਆਂ, ਕੀ ਆ ਕੀ ਆ, ਲੜੀਆਂ ਹੀ ਆ, ਲੜੀਆਂ ਹੀ ਆ, ਲਾਉਣੀਆਂ ਹੀ ਆ, ਲਾਉਣੀਆਂ ਹੀ ਆ, ਨਤਾਲੇ ਨੇ, ਨਤਾਲੇ ਨੇ।
ਕੀ ਆ, ਕੀ ਆ, ਬੱਤੀਆਂ ਹੀ ਆ, ਲਾਈਆਂ ਲਾਈਆਂ। ਉਹ ਗੇਟ 'ਚ ਹੀ ਜਾਣਾ ਤੇ।
ਆਹ ਗੇਟ 'ਚ ਬਾਬੇ ਇੱਥੇ ਫਿੰਗਰ ਹੁੰਦੇ ਆ। ਆਹ ਦੇ ਇੱਥੇ ਆ, ਇੱਥੇ ਦੀ ਆ ਵੀ ਮਸ਼ਹੂਰ ਆ ਤੂੰਬੀ ਇੱਥੇ ਸਾਡੇ CREMONA ਦੀ ਬਾਈ, ਇੱਥੋਂ ਵੀ ਮਸ਼ਹੂਰ ਹੋਇਆ ਇਸ ਤੂੰਬੀ ਵਾਲਾ ਬੰਦਾ।
ਸ਼ੁਕਰ ਹੈ ਨਾ HD screen ਲਾਈ ਆ।
ਲਓ ਮਿੱਤਰੋ, ਪਹੁੰਚ ਚੁੱਕੇ ਆ ਸੈਂਟਰ ਆਫ CREMONA, ਜਿੱਥੇ ਕਿ ਕੀੜੀਆਂ ਮਸਾਂ ਦਿਖਦੀਆਂ ਨੇ, ਚਾਰ ਬੰਦੇ ਗਿਣਵੇਂ ਪੂਰੇ ਨੇ ਇੱਥੇ। ਗਰਮੀਆਂ 'ਚ ਭਰਿਆ ਪਿਆ ਹੁੰਦਾ ਸਾਰਾ। ਦੇਖੋ ਉਧਰ, ਕੀ ਬਾਤ ਹੈ, ਵਾਟ ਅ ਬਿਊਟੀ ਮੈਨ। ਆ ਜਾਓ ਆ ਜਾਓ, ਇੱਥੇ 12 ਹੀ 12 ਨੇ ਸਾਰੇ ਆਲੇ ਦੁਆਲੇ। ਹੁਣ ਤੁਹਾਨੂੰ ਉਹਦੇ ਜਮਾਂ ਕੋਲੇ ਜਾ ਕੇ ਦਿਖਾਉਂਦੇ ਆ। ਆ ਜਾਓ ਆ ਜਾਓ। ਹਾਂਜੀ, ਕੀ ਰਿਪੋਰਟ ਆ, ਕੈਸਾ ਲੱਗ ਰਹਾ ਹੈ?
ਹਾਂਜੀ।
ਅਸੀਂ ਤੈਨੂੰ ਆਹ ਦਿਖਾਉਣ ਲੈ ਆਏ, ਨੀਵੀਂ ਬਾਈ ਤੁਰਿਆ ਆਉਂਦਾ ਯਾਰ।
ਮੈਂ ਤਰਸ ਨਹੀਂ ਆਈ।
ਆ ਜਾਓ। ਮੁੰਡੇ ਮੀਂਹ ਤੋਂ ਬਚਣ ਦੇ ਮਾਰੇ ਸੱਤ ਦਾ ਸਹਾਰਾ ਲੈ ਕੇ ਲੜੀਆਂ ਹੀ ਲੜੀਆਂ ਦੇ ਵਿੱਚ ਦੀ ਜਾਂਦੇ ਹੋਏ ਅੱਗੇ ਜਾ ਕੇ ਸਿੱਧਾ ਹੋਣਗੇ ਦਰਸ਼ਨ ਕੇਜ਼ੇ ਦੇ। ਕੇਜ਼ੇ ਦਾ ਬਲੌਗ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਇੱਕ ਵਾਰ ਅਸੀਂ ਅੰਦਰੋਂ ਵੀ ਦਿਖਾਇਆ ਸੀ, ਦੇਖ ਸਕਦੇ ਹੋ, CREMONA vlog ਦਾ ਨਾਮ ਆ, ਉਹ 'ਚ ਦੇਖ ਲਿਓ। ਜਗਮਗ ਜਗਮਗ ਕੀਤੀ ਪਈ ਆ ਵੀਰੇ ਉਹ। ਕਿਆ ਬਾਤ ਆ, 1870 ਚ ਬਣਿਆ ਇਹ, ਦੇਖ ਲਓ ਆਹ ਕੰਧਾਂ ਕੁੰਧਾਂ ਹੀ ਆ, ਜਿਹੜਾ ਆਹ ਹਾਲ ਜਿਹਾ ਹੈਗਾ।
ਬੱਲਾ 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 ਬੱਲਾ। ਲੈ ਵੀ ਮਿੱਤਰੋ, ਸਾਹਮਣੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਕੀ CREMONA ਦਾ ਮੇਨ ਤੇ ਨਾਲ ਹੀ ਘੰਟਾ ਘਰ ਜਿਹਦਾ ਨਾਮ ਆ ਤਰਾਂਸੋ। ਆਹ ਲੈ, ਆਹ ਦਰਖਤ ਦੇਖਣਾ ਆਹ ਵਾਲਾ, ਆਹ ਦੇ ਹੋ ਗਈ ਨਾ ਜਗਮਗ। ਦੇਖੋ ਬਈ ਕਰੋ, ਵੈਰੀ ਨਾਈਸ, ਵੈਰੀ ਨਾਈਸ, ਸਿਰਾ ਸਿਰਾ ਸਿਰਾ। ਚਲੋ ਜੀ, ਦੇਖ ਲਿਓ ਇੱਕ ਵਾਰ। ਇੱਧਰ ਆ ਬਾਰਾਂ ਵਾਲਿਆਂ ਨੇ ਅੰਦਰ ਸਿਸਟਮ ਲਾਇਆ ਪਿਆ ਉਹਦਾ, ਇਹ ਵੀ ਚੱਕੀ ਜਾਂਦੇ ਆ। ਪਤਾ ਲੱਗ ਗਿਆ ਵੀ ਚੋਰ ਆ ਗਿਆ ਉਹਦੇ। ਦੇਖ ਲਿਆ ਹਰਸ਼ ਨੂੰ ਉਹਨਾਂ ਨੇ। ਕਿਤਨੇ ਦੇ ਉੱਪਰ ਜਾ ਕੇ ਆਉਣਾ ਆਪਣਾ ਯਾਰ, ਹਰੇਕ ਵਾਰ ਰਹਿ ਜਾਂਦਾ। ਲੈ ਮਿੱਤਰੋ, ਇਹ ਸੀਗਾ ਸਾਡਾ ਉਹੀ ਬੱਸ ਵਲੌਗ ਜੀ। ਇਹ ਕਰਮੋਨੇ ਪੱਗਾਂ ਹੋ ਗਈਆਂ ਗਿੱਲੀਆਂ, ਮੀਂਹ ਹੁਣ ਫੁੱਲ ਆ ਜੋ ਗਿਆ। ਆ ਮੁੰਡੇ ਹੁਣ ਨਲੀਆਂ ਜਿਹੀਆਂ ਚੋਂਦੀਆਂ ਲਿਆਂਦੇ। ਹਾਂਜੀ, ਕੈਸਾ ਲਗਾ CREMONA?
ਵਧੀਆ ਸੀ, ਵਧੀਆ ਸੀ।
ਤੈਨੂੰ ਹੋ ਜੇ।
ਹਾਂ, ਵਧੀਆ ਜੀ।
ਵਧੀਆ ਸੀ।
ਹਾਂ, ਥੋੜਾ ਮੀਂਹ ਕਰਕੇ ਹੋ ਗਿਆ ਪ੍ਰੋਬਲਮ।
ਕੋਈ ਨਹੀਂ, ਹਾਂ ਮੀਂਹ ਕਰਕੇ ਥੋੜਾ ਜਿਹਾ ਗਿੱਲਾ ਹੋ ਗਿਆ। ਤੇ ਹੁਣ ਤੈਨੂੰ ਲਿਆਵਾਂਗੇ ਕਿਸੇ ਦਿਨ ਦਿਨੇ ਦਿਨੇ, ਫਿਰ ਤੈਨੂੰ ਦਿਖਾਵਾਂਗੇ CREMONA।
ਹਾਂ, ਨਾਲੇ ਚੱਲਾਂਗੇ।
CREMONA ਯਾਰ ਨਾਈਸ ਚੀਜ਼ ਆ, CREMONA ਨਾਈਸ ਚੀਜ਼ ਆ ਓਏ।
ਹਾਂਜੀ ਹਾਂਜੀ, ਬਹੁਤ ਵਧੀਆ।
ਆ ਗੁੱਟ ਠੀਕ ਕਰ ਲੈ, ਫਿਰ ਤੈਨੂੰ ਵੀ ਗੇੜੀਆਂ ਦਵਾਇਆ ਕਰਾਂਗੇ, ਕੋਈ ਨਹੀਂ।
ਕੋਈ ਨਹੀਂ, ਕੋਈ।
ਤੇ ਲੈ ਵੀ ਮਿੱਤਰੋ, ਹੁਣ ਅਸੀਂ ਚੱਲੇ ਆ ਘਰ ਨੂੰ। ਇੱਥੇ ਸਾਡੀ ਕਰਦੇ ਆ ਬਲੌਗ the and. ਨਿੱਕਾ ਜਿਹਾ ਬਲੌਗ ਸੀ, ਬਸ ਤੁਹਾਨੂੰ ਆਈਕੋਨ ਦਿਖਾਤਾ ਜਿਹੜਾ ਕੋਈ ਕੀਤਾ। ਅਗਲੇ ਬਲੌਗ ਤੁਹਾਨੂੰ ਬਹੁਤ ਹੀ ਖਾਸ ਮਿਲਣਗੇ। ਬਸ ਆਹ ਲਾਸਟ ਬਲੌਗ ਸੀ ਜਿਹੜਾ ਇਟਲੀ ਦਾ ਸੀ, ਦੋ ਅਗਲੇ ਇੰਟਰਨੈਸ਼ਨਲ ਬਲੌਗ ਮਿਲਣਗੇ ਤੁਹਾਨੂੰ ਸਾਰੇ। ਚੱਲੀਏ ਅਸੀਂ ਘਰ ਨੂੰ। ਧੰਨਵਾਦ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਬਾਏ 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 ਬਾਏ।
ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।